ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਸੀਆਈਏ ਸਟਾਫ ਮੋਗਾ ਨੂੰ ਇੱਕ ਅਚੀਵਮੈਂਟ ਮਿਲੀ ਹੈ ਐਸਪੀਡੀ ਮੋਗਾ ਤੇ ਬੀਐਸਪੀਡੀ ਮੋਗਾ ਦੇ ਸੁਪਰਵਾਈਜ਼ਨ ਚ ਸੀਆਈਏ ਸਟਾਫ ਮੋਗਾ ਦੇ ਇੰਚਾਰਜ ਇੰਸਪੈਕਟਰ ਸਾਹਿਬ ਦੀ ਟੀਮ ਨੇ 7 ਅਕਿਊਜ਼ਡ ਅਰੈਸਟ ਕੀਤੇ ਨੇ ਇਹਨਾਂ ਦੇ ਕੋਲੋਂ ਟੋਟਲ 5 ਪਿਸਟਲ ਬੱਤੀ ਬੋਰ ਸਮੇਤ 7 ਮੈਗਜ਼ੀਨ ਅਤੇ 6 ਲਾਈਵ ਰਾਉਂਡਸ 32 ਬੋਰ ਦੇ ਬਰਾਮਦ ਹੋਏ ਨੇ ਇਹ ਬੇਸਿਕਲੀ ਜਿਹੜੇ ਸੱਤ ਅਕਿਊਜ਼ ਨੇ ਜੱਗਾ ਦੂਰਕੋਟ ਦੀ ਗੈਂਗ ਦੇ ਨਾਲ ਤਾਲੂਕ ਰੱਖਦੇ ਆ ਜੱਗਾ ਦੂਰਕੋਟ ਗੋਲਡੀ ਬਰਾਡ ਲੋਰੈਂਸ ਬਿਸ਼ਨੋਈ ਗੈਂਗ ਦੇ ਨਾਲ ਅਸੋਸੀਏਟਡ ਹੈ ਇਹ ਸੱਤ ਦੋਸ਼ੀ ਹੈਗੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ ਉਹ 134 ਨੰਬਰ ਐਫ ਆਰ 2022 ਦੀ ਬਦਨੀਕਲਾ ਥਾਣੇ ਦਾ ਉਹਦੇ ਵਿੱਚ ਪੀਓ ਵੀ ਹੈ ਬਾਕੀ ਜਿਹੜੇ ਅਕਿਊਜ਼ ਨੇ ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ ਇਹਦੇ ਸਬੰਧ ਸੇ ਐਫ ਆਈ ਆਰ ਨੰਬਰ 79 ਥਾਣਾ ਮਹਿਣਾ ਦਰਜ ਕੀਤੀ ਹੈ ਉਹਦੇ ਵਿੱਚ 111 1113 1114 3082 3084 310 4 43105 ਬੀ ਐਨ ਐਸ ਸੈਕਸ਼ਨਾਂ ਦੇ ਅੰਡਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬਸ ਸਾਡੇ ਮੈਨੇ ਤੋਂ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸਿਸ ਤੇ ਸੀਆਈਏ ਦੀ ਟੀਮ ਨੇ ਕਾਬੂ ਕਰ ਲਿਆ ਮੌਕੇ ਤੋਂ ਇਨਾਂ ਤੋਂ ਹਿਸ਼ਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਦੂਰਕੋਟ ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਨਾਂ ਨੇ ਅੰਜਾਮ ਦੇਣਾ ਸੀ ਫਰੋਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ ਸੀਆਈਏ ਸਟਾਫ ਦੀ ਮੁਸਤੈਦੀ ਦੇ ਨਾਲ ਨੀ ਗੱਡੀ ਇਹਨਾਂ ਤੋਂ ਮੌਕੇ ਤੇ ਬਰਾਮਦ ਨਹੀਂ ਹੋਈ ਐਡੇ ਤੇ ਇਕੱਠੇ ਹੋਈ ਸੀ ਤੇ ਕੋਈ ਤਿਆਰੀ ਦੇ ਵਿੱਚ ਸੀਗੇ ਸਰ ਹੁਣ ਤੱਕ ਕਿ ਕਿੰਨੀ ਜਗ੍ਹਾ ਇਹ ਗੋਲੀਆਂ ਚਲਾ ਚੁੱਕੇ ਸੀ ਜਾਂ ਕਿੰਨੇ ਬੰਦੇ ਤੋਂ ਇਹ ਐਕਸਟਰਸ਼ਨ ਮੰਨ ਚੁੱਕੇ ਸੀ ਇਹ ਵੱਖਰੇ ਵੱਖਰੇ ਮੋਗੇ ਸ਼ਹਿਰ ਦੇ ਵਿੱਚ ਵੀ ਤੇ ਆਸ-ਪਾਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਐਕਸਟਰਸ਼ਨ ਦੀ ਕਾਲ ਕੀਤੀਆਂ ਸੀ ਕਿ 3-4 ਸਾਡੇ ਧਿਆਨ 'ਚ ਹੈਗੀ ਬਾਕੀ ਆ ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਨਾਂ ਦੀ ਡੰਗਾਈ ਨਾਲ ਪੁੱਛਗਿੱਛ ਕਰਾਂਗੇ ਹੋਰ ਵੀ ਵਾਰਦਾਤਾਂ ਜਿਹੜੀਆਂ ਆ ਉਹ ਸਾਹਮਣੇ ਆ ਸਕਦੀ ਹੈ ਇਹਨਾਂ ਨੂੰ ਪੁੱਲਾ ਸੋ ਇਹਦੇ ਵਿੱਚ ਕਮਲਦੀਪ ਸਿੰਘ ਉਰਫ ਕਮਲ ਮੋਗੇ ਦਾ ਰਹਿਣ ਵਾਲਾ ਤੇਜਿੰਦਰ ਉਰਫ ਤੇਜੂ ਉਹ rau ਕੇ ਕਲਾ ਮੋਗੇ ਦਾ ਰਹਿਣ ਵਾਲਾ ਦਿਲਪ੍ਰੀਤ ਸਿੰਘ ਪੁੱਤਰ ਰਾਮ ਸਿੰਘ ਉਹ ਵੀ ਨਿਹਾਲ ਸਿੰਘ ਵਾਲਾ ਮੋਗੇ ਦਾ ਰਹਿਣ ਵਾਲਾ ਗੁਰਦੀਪ ਸਿੰਘ ਪੁੱਤਰ ਬਲਵੀਰ ਸਿੰਘ ਉਹ ਬਦਨੀ ਕਲਾ ਦਾ ਰਹਿਣ ਵਾਲਾ ਦਿਲਰਾਜ ਸਿੰਘ ਉਰਫ ਆਕਾਸ਼ੀ ਉਹ ਵਾਸੀ ਲੋਪੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਗੋਬਿੰਦ ਸਿੰਘ ਉਰਫ ਜਸਪਾਲ ਸਿੰਘ ਵਾਸੀ ਸ਼ੌਣ ਜ਼ਿਲ੍ਹਾ ਪਟਿਆਲੇ ਦਾ ਹੈ ਇੱਕ ਦੋਸ਼ੀ ਤੇ ਬਾਕੀ 7ਵਾਂ ਲਵਪ੍ਰੀਤ ਸਿੰਘ ਉਰਫ ਲੱਭੂ ਉਹ ਵੀ ਮੋਗੇ ਦਾ ਰਹਿਣ ਵਾਲੇ 6 ਬੇਸਿਕਲੀ ਮੋਗੇ ਦੇ ਰਹਿਣ ਵਾਲੇ ਨੇ ਇੱਕ ਪਟਿਆਲੇ ਦਾ ਰਹਿਣ ਵਾਲਾ ਆ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜਗਦੀਪ ਸਿੰਘ ਉਰਫ ਜੱਗਾ ਦੂਰਕੋਟ ਹੈ ਉਹਦੇ ਕਹਿਣ ਤੇ ਇਹਨਾਂ ਨੇ ਅਸਲਾ ਜਿਹੜਾ ਹੈ ਵੱਖਰੀ ਵੱਖਰੀ ਥਾਵਾਂ ਤੋਂ ਐਮਪੀ ਤੇ ਗੁਜਰਾਤ ਤੋਂ ਇਕੱਠਾ ਕੀਤਾ ਸੀ ਕੁਝ ਅਣਵਿਸ਼ਾਤੀ ਥਾਂ ਤੋਂ ਇਹਨਾਂ ਨੇ ਅਸਲਾ ਚੱਕਿਆ ਵੀ ਸੀ ਉਹਦੇ ਕਹਿਣ ਤੇ ਇੱਕ ਐਕਸਟਰਸ਼ਨ ਮੰਗਦਾ ਸੀ ਜੱਗਾ ਦੂਰਕੋਟ ਦਾ ਨਾਂ ਹਜੇ ਤੱਕ ਸਾਹਮਣੇ ਆਇਆ ਹੈ ਉਹ ਐਕਸਟਰਸ਼ਨ ਮੰਗਦਾ ਸੀ ਉਹ ਦੋਸਤਾਂ ਦਾ ਵੀ ਸਰਾਏ ਜੀ ਉਹ ਦੋਸਤਾਂ ਬਾਰੇ ਇਸ ਕਿਸੇ ਸਰਾਏ ਇਹ ਪਹਿਲਾਂ ਤੋਂ ਹੀ ਉਹਨੂੰ ਜਾਣਦੇ ਆ ਪੁੱਛੇ ਕੇਸਬਾਰ ਹੈਗੇ ਤੇ ਨਾਲ ਦੇ ਪਿੰਡਾਂ ਦੇ ਹੈਗੇ ਉਹਦੇ ਯਾਰ ਦੋਸਤ ਹੈਗੇ ਪਹਿਲਾਂ ਤੋਂ ਉਹਨੂੰ ਜਾਣਦੇ ਆ ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸੋਹਣ ਦੂਰਕੋਟ ਤੇ ਹਰਜੋਤ ਸਿੰਘ ਉਰਫ ਨੀਲਾ ਬਦਨੀਗਲਾਂ ਦਾ ਇਹ ਦੋ ਭਗੋੜੇ ਨੇ ਇਹ ਉਹਦੇ ਨਾਲ ਟੱਚ 'ਚ ਵੀ ਹੈਗੇ ਸੀ ਇਹਨਾਂ ਦਾ ਵੀ ਅਸੀਂ ਪਤਾ ਕਰ ਰਹੇ ਆ ਤੇ ਇਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ ਇਹ ਸਾਰੇ ਮਿਹਨਤ ਮਜ਼ਦੂਰੀ ਕਰਦੇ ਆਂ ਜੀ ਬਾਕੀ ਇਹਨਾਂ ਦੇ ਪਰਚੇ ਦਰਜ ਨੇ ਪਹਿਲਾਂ ਦੇ ਉਹ ਸਾਰੀ ਡਿਟੇਲ ਅਸੀਂ ਦਿੱਤੀ ਹੈ ਪ੍ਰੈਸ ਨੋਟ ਦੇ ਵਿੱਚ